ਇਹ ਭਾਜੀ ਜਿਸ ਤਰ੍ਹਾਂ ਮੰਨ ਲਓ ਅੱਗੇ ਸਾਡਾ ਗਰਮੀ ਦੇ ਵਿੱਚ ਸੀਜ਼ਨ ਦੇ ਵਿੱਚ ਫੋਗਰ ਆ ਜਿਹੜੇ ਆਪਣੇ, ਠੀਕ ਹੈ ਜੀ, ਆਹ ਸਸਤੇ ਵਾਲੇ ਆਮ ਤਾਂ ਇਹ ਹਰੇਕ ਆਰਓ ਵਾਲੇ ਪਾਣੀ ਵਾਲੇ ਆਪਣੇ ਤੋਂ ਮਿਲ ਜਾਂਦੇ ਸ਼ਾਪ ਤੋਂ ਜੀ, ਪਰ ਜਿਹੜੇ ਅਸੀਂ ਰਿਕਮੈਂਡ ਕਰਦੇ ਆ ਉਹਦੇ ਵਿੱਚ ਆਪਣਾ ਇਸ ਤਰ੍ਹਾਂ ਦੇ ਆ ਜਾਂਦੇ ਆ। ਇਹ ਨੈਟਾਫਿਮ ਦਾ ਹੈਗਾ ਜਿਹੜਾ ਇੰਪੋਰਟਡ ਸਹੀ ਆਪਾਂ ਕਰਦੇ ਆ। ਇਹ ਆਪਣਾ ਇੰਡੀਅਨ ਆ ਜਾਂਦਾ, ਇਹ ਇਜ਼ਰਾਈਲ ਦੀ ਆ ਜਾਂਦੀ ਆ। ਇਹ ਆਪਣਾ ਬਿਲਕੁਲ ਸਸਤਾ ਕਹਿ ਲਓ ਵੀ 80-90 ਰੁਪਏ ਦੇ ਵਿੱਚ ਜਿਹੜਾ ਫੋਗਰ ਆ ਜਾਂਦਾ ਜਿਹੜਾ ਸਸਤਾ।
ਠੀਕ ਹੈ ਜੀ।
ਹੁਣ ਤਾਂ ਆਊਟ ਆਫ ਸੀਜ਼ਨ ਹੋ ਚੁੱਕੇ ਆ, ਬਟ ਇਹਦਾ ਜਿਹੜਾ ਹੈਗਾ ਆ ਆਪਣਾ 50 ਰੁਪਏ ਦੇ ਵਿੱਚ ਸਾਰਾ ਜਿਹੜਾ ਆਈਟਮ ਆ ਉਹ ਮਿਲ ਜਾਂਦੀ ਆ।
ਇਹ 50 ਰੁਪਏ ਨਹੀਂ ਹੈ, ਤੁਸੀਂ 80 90 ਆਖਿਆ ਸੀ। ਇਹ ਕਿੰਨੇ ਦਾ ਹੈਗਾ?
ਇਹ 220 ਰੁਪਏ ਦਾ ਫੋਗਰ ਪੈਂਦਾ ਜੀ।
ਤੇ ਇਹ ਹੈਗਾ
ਆਹ 180 ਰੁਪਏ ਦਾ ਫੋਗਰ ਹੈ ਜੀ ਇਹ। ਹਾਂਜੀ।
ਠੀਕ ਹੈ ਜੀ।
ਜੇ ਆਪਾਂ ਜਿਹੜਾ ਮੋਟਾ ਪਾਣੀ ਸੁੱਟਣਾ ਉਹਦੇ ਲਈ ਇੱਕ ਸਾਡੇ ਕੋਲ ਹੋਰ ਪ੍ਰੋਡਕਟ ਆ ਜੀ ਆਹ। ਇਹ ਵੀ ਮੰਨ ਲਓ ਵੀ ਗਾਵਾਂ ਨੂੰ ਆਪਾਂ ਗਿੱਲਾ ਕਰਨੀਆਂ ਜੀ, ਸੌਣ ਭਾਦੋਂ ਦੇ ਮਹੀਨੇ 'ਚ ਆਪਾਂ ਕਹਿ ਲਈਏ ਵੀ ਗਾਵਾਂ ਜ਼ਿਆਦਾ ਗਰਮੀ ਹਿਊਮਿਡਿਟੀ ਦੇ ਵਿੱਚ ਆਪਾਂ ਇਹ ਚੀਜ਼ ਲਾ ਸਕਦੇ ਹਾਂ ਜਾਂ ਆਪਾਂ ਆਹ ਚੀਜ਼ ਲਾ ਸਕਦੇ ਹਾਂ। ਇੱਕ ਸਾਡੇ ਕੋਲ ਹੋਰ ਆਉਂਦਾ ਜਿਹੜਾ ਆਪਾਂ ਕਹਿ ਲਈਏ ਵੀ ਸਪ੍ਰਿੰਕਲਰ ਆਮ ਜਿਹੜੇ ਹੁਣ ਜ਼ਿਆਦਾਤਰ ਫਾਰਮਰਾਂ ਤੇ ਲੱਗਦਾ ਵੀ ਮੱਛੀ ਮੋਟਰ ਤੇ ਲੱਗੂਗਾ, ਇਹਨੇ ਮੋਟਾ ਪਾਣੀ ਖਿੱਚ ਕੇ ਪੂਰਾ ਗਾਂ ਨੂੰ ਗਿੱਲੀ ਕਰਨਾ ਜੀ। ਇਹ ਸਪ੍ਰਿੰਕਲਰ ਤਕਰੀਬਨ 120 ਰੁਪਏ ਦਾ ਆਪਾਂ ਨੂੰ ਮਿਲ ਜਾਂਦਾ ਜੀ ਇਹ।
ਠੀਕ ਹੈ ਜੀ।
ਇਹ 1 HP ਦੀ ਮੋਟਰ ਜਾਂ ਆਪਾਂ ਪਾਣੀ ਦੀ ਮੋਟਰ, ਮੱਛੀ ਮੋਟਰ ਤੇ ਇਹ ਲੱਗਣਗੇ ਜੀ ਸਾਰੇ।
ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਇਹ ਜਿਹੜਾ ਲਾਈਨਰ ਹੈ, ਇਹ ਆਪਾਂ ਐ ਕਿਵੇਂ ਇਹਦੀ ਇਹ ਕੰਡੀਸ਼ਨ ਕਿਵੇਂ ਹੋਈ ਪਈ ਹੈ?
ਇਹ ਸਰ ਮੰਨ ਲਓ ਵੀ ਓਵਰ ਯੂਜ਼ਡ ਹੋਇਆ ਹੋਇਆ ਜੀ ਇਹ। ਜਿਸ ਤਰ੍ਹਾਂ ਮੰਨ ਲਓ farmer ਨੂੰ ਤੁਹਾਨੂੰ ਦੱਸਿਆ ਵੀ ਇਹ ਚੀਜ਼ ਸਹੀ ਤਾਂ ਇਹ ਸਾਲ ਦੇ ਵਿੱਚ ਵਿੱਚ ਆਪਾਂ ਚੇਂਜ ਕਰਾਉਣੀ ਹੁੰਦੀ ਆ, ਬਟ farmer ਉਦੋਂ ਚੇਂਜ ਕਰਾਉਂਦਾ ਜਦੋਂ ਆਹ ਚੀਜ਼ ਬਣ ਜਾਂਦੀ ਆ।
ਅੱਛਾ।
ਆਹ ਚੀਜ਼ ਵੀ ਲਾਈਨਰ ਆਪਣੇ ਆਪ ਚੱਲ ਚੱਲ ਕੇ ਮੰਨ ਲਓ ਜਗ੍ਹਾ ਤੇ ਤਰੇੜ ਬਣ ਗਈ ਜਿੱਥੋਂ ਉਹਨੇ ਘੁੱਟਣਾ ਨੱਪਣਾ ਜੀ, ਫਿਰ ਉਹ ਪਾਟਣ ਲੱਗ ਜਾਂਦਾ।
ਠੀਕ ਹੈ। ਅੱਛਾ, ਇਹ ਆਪਦੀ ਆਪ ਪੱਟ ਗਿਆ ਠੀਕ ਹੈ।
ਹਾਂਜੀ ਹਾਂ।
ਤੇ ਇਹ ਵਿੱਚ ਇਹਦੇ ਕੀ ਜੰਮਿਆ ਹੋਇਆ?
ਵਿੱਚ ਸਰ ਇਹਦੇ ਨਵਜੋਤ ਜੀ ਦੁੱਧ ਜੰਮਿਆ ਹੋਇਆ ਸੀਗਾ। ਠੀਕ ਹੈ, ਇਹ ਦੁੱਧ ਜੰਮ ਕੇ ਖੁਰਦਰਾ ਹੋ ਕੇ ਮੰਨ ਲਓ ਵੀ ਇਹ ਆਪਣਾ ਇਸ ਤਰ੍ਹਾਂ ਹੋਇਆ ਹੋਇਆ ਜੀ ਇਹ।
ਅੱਛਾ, ਇਹ ਦੁੱਧ ਜੰਮ ਗਿਆ ਇਹਦੇ। ਨਹੀਂ, ਇਸ ਦੇ ਤਾਂ ਫਿਰ ਪਸ਼ੂਆਂ ਨੂੰ ਨੁਕਸਾਨ ਹੀ ਬਹੁਤ ਜ਼ਿਆਦਾ ਹੋਣੇ ਆ।
ਇਹ ਸਭ ਤੋਂ ਵੱਡਾ ਨੁਕਸਾਨ ਤਾਂ ਇਹ ਹੈ ਜੀ ਵੀ ਜਿਹੜਾ ਮੰਨ ਲਓ ਵੀ ਆਪਣੀਆਂ ਮਹਿੰਗੀਆਂ ਗਾਵਾਂ ਜੀ, ਮਸਟਾਈਟਸ ਦਾ ਹੈਗਾ, ਮੰਨ ਲਓ ਇੱਥੋਂ ਆਪਾਂ ਪ੍ਰੋਪਰ ਜੇ ਕਲੀਨ ਨਾ ਕਰਾਂਗੇ, ਠੀਕ ਹੈ, ਕਿਉਂਕਿ ਜਦੋਂ ਇੱਥੇ ਆਹ ਆਪਾਂ ਖੁਰਦਰਾਪਨ ਹੋਣ ਲੱਗ ਗਿਆ ਜੀ, ਇੱਥੇ ਦੁੱਧ ਲੰਘਦਾ ਜੰਮੂਗਾ ਜੀ, ਹੌਲੀ ਹੌਲੀ ਜੰਮਦਾ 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 ਇਹਦੇ ਵਿੱਚ ਤੇ ਮਲਾਈ ਵਾਂਗੂ ਬਣ ਜਾਣਾ ਜੀ।
ਠੀਕ ਹੈ।
ਫਿਰ ਆਪਾਂ ਜੇ ਠੰਡੇ ਪਾਣੀ ਨਾਲ ਹੀ ਉਹਨੂੰ ਆਪਾਂ ਇਸੇ ਤਰ੍ਹਾਂ ਸਾਫ਼ ਕਰਕੇ ਰੱਖਦਾ ਤਾਂ ਉਹ ਪੂਰਾ ਦਿਨ ਦੇ ਵਿੱਚ ਧੁੱਪੇ ਜਾਂ ਛਾਵੇਂ ਪਿਆ ਹੋਇਆ ਉਹ ਜਿਹੜਾ ਦਹੀਂ ਦਾ ਬਣਿਆ ਹੋਇਆ ਕੀਟਾਣੂ, ਉਹ ਕਈ ਵਾਰੀ ਤਾਂ ਅਸੀਂ ਜਾ ਕੇ ਦੇਖਦੇ ਫਾਰਮਰਾਂ ਦੇ ਹੱਥ ਮੰਨ ਲਓ ਜਿਉਂਦੇ ਜਿਵੇਂ ਜੀ ਹੁੰਦੇ ਨਾ ਆਪਣਾ ਨੰਗੀ ਅੱਖ ਨਾਲ ਆਪਾਂ ਕਹਿ ਲਈਏ ਉਵੇਂ ਦਿਸਣ ਲੱਗ ਜਾਂਦੇ ਆ ਵੀ ਕਈ farmer ਦਾ ਇਹੋ ਜਿਹੀ ਕੰਡੀਸ਼ਨ ਹੁੰਦੀ ਆ।
ਠੀਕ ਹੈ। ਨਹੀਂ ਤੇ ਇਸ ਚੀਜ਼ ਤੋਂ ਫਿਰ ਆਪਣੇ farmer ਬਚ ਕਿਵੇਂ ਸਕਦੇ ਆ?
ਇਹਦੇ ਵਿੱਚ ਦੋ ਤਰੀਕੇ ਆ ਸਰ। ਸਭ ਤੋਂ ਵੱਡੀ ਗੱਲ ਤਾਂ ਜਿਹੜਾ farmer ਮੰਨ ਲਓ ਗਰਮ ਪਾਣੀ ਖਿਚਾਵੇ ਜੀ ਮਿਲਕਿੰਗ ਤੋਂ ਤੁਰੰਤ ਬਾਅਦ, ਜਦੋਂ ਆਪਣੀਆਂ ਸਾਰੀਆਂ ਗਾਵਾਂ ਦੀ ਮਿਲਕਿੰਗ ਹੋ ਗਈ, ਗਰਮ ਪਾਣੀ ਪੂਰਾ ਪ੍ਰੋਪਰ ਮੰਨ ਲਓ 60-70 ਡਿਗਰੀ ਟੈਂਪਰੇਚਰ ਗਰਮ ਪਾਣੀ ਹੋਵੇ, ਉਹਦੇ ਵਿੱਚ ਜੇ ਸਾਡਾ ਮੰਨ ਲਓ ਇਹ ਪ੍ਰੋਡਕਟ ਕੈਮੀਕਲ ਆਉਂਦਾ ਜੀ, ਇਹ ਲਾਲ ਕੈਮੀਕਲ ਐਸਿਡ ਕਲੀਨ ਆ, ਇਹ ਵੀਕ ਦੇ ਵਿੱਚ ਦੋ ਵਾਰੀ ਆਪਾਂ ਯੂਜ਼ ਕਰਨਾ ਹੁੰਦਾ।
ਵੀ machine ਦੇ ਵਿੱਚ ਦੀ ਗਰਮ ਪਾਣੀ ਟਪਾ
ਠੀਕ ਹੈ, ਤੇ ਇਹ ਆਪਣਾ ਬੇਸਿਕ ਕਲੀਨ ਆ ਜਾਂਦਾ ਨੀਲੇ ਰੰਗ ਦੇ ਵਿੱਚ, ਇਹ ਆਪਾਂ ਡੇਲੀ ਇੱਕ ਟਾਈਮ ਚਾਹੇ ਯੂਜ਼ ਕਰੋ ਜੀ, ਠੀਕ ਹੈ।
ਠੀਕ ਹੈ ਜੀ।
ਇਹਦੇ ਵਿੱਚੋਂ ਆਪਣਾ ਕਹ ਲਓ ਵੀ ਇਹ ਪਾਣੀ ਦੇ ਵਿੱਚ 3 ਲੀਟਰ ਦੇ ਪਾਣੀ ਦੇ ਵਿੱਚ ਜਾਂ 4 ਲੀਟਰ ਦੇ ਵਿੱਚ ਆਪਾਂ 50 ml ਪਾਉਣਾ ਜੀ, ਠੀਕ ਹੈ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ 'ਚ ਥੋੜਾ ਜਿਹਾ 2 ਲੀਟਰ ਪਾਣੀ ਸਾਫ਼ ਖਿਚਾ ਕੇ ਤਾਂ ਤੁਸੀਂ ਕਰ ਦੋਗੇ। ਫਿਰ ਇਹਦੇ ਵਿੱਚ ਆਹ ਕੰਡੀਸ਼ਨ ਆ ਜਿਹੜੀ ਉਹ ਬਹੁਤ ਖਤਮ ਨਾ ਮਾਤਰ ਹੋ ਜਾਂਦੀ ਹੈ ਜੀ।
ਰੇਅਰ ਚਾਂਸ ਹੋ ਜਾਣਗੇ ਹਨਾ?
ਕਿਉਂਕਿ ਫੈਟ ਨਾ ਜੰਮੂਗੀ, ਠੀਕ ਹੈ ਜੀ, ਫੈਟ ਨਾ ਜੰਮੂਗੀ ਤਾਂ ਅੰਦਰ ਕੀਟਾਣੂ ਨਾ ਬਣਨਗੇ, ਕੀਟਾਣੂ ਨਾ ਬਣਨਗੇ ਤਾਂ ਮੈਸਟਾਈਟਸ ਦਾ ਚਾਂਸ ਆ ਬਹੁਤ ਘੱਟ ਹੋ ਜਾਂਦਾ।
ਠੀਕ ਹੈ ਜੀ। ਤੇ ਵੈਸੇ ਜਿਵੇਂ ਆਪਾਂ ਪਹਿਲਾਂ ਗੱਲ ਕਰੀ ਸੀ ਵੀ ਇਹ ਚੀਜ਼ਾਂ ਤੋਂ ਬਚਣ ਵਾਸਤੇ ਆਪਾਂ ਨੂੰ ਸਰਵਿਸ ਵੀ ਜ਼ਰੂਰੀ ਹੈ ਹਨਾ?
ਟਾਈਮ ਟੂ ਟਾਈਮ, ਜਿਸ ਤਰ੍ਹਾਂ ਮੈਂ ਪਹਿਲਾਂ ਵੀਡੀਓ 'ਚ ਦੱਸਿਆ ਜੀ ਵੀ ਇਹਦਾ ਜਿਹੜਾ ਹੁਣ ਜਿਹੜਾ ਪ੍ਰੋਪਰ ਟਾਈਮ ਆ ਆਪਣੀਆਂ ਮਿਲਕਿੰਗ ਮਸ਼ੀਨਾਂ ਦਾ ਡੇਅਰੀ farmer ਵੀਰਾਂ ਲਈ, ਉਹ ਅੱਜ ਦਾ ਟਾਈਮ ਹੀ ਆ ਵੀ ਜਦੋਂ ਆਪਾਂ ਮੰਨ ਲਓ ਵੀ ਆਪਦਾ 8ਵੇਂ 9ਵੇਂ ਮਹੀਨੇ ਤੋਂ ਤੁਸੀਂ ਆਪਦੀਆਂ ਜਿਹੜੀਆਂ ਮਸ਼ੀਨਾਂ ਪ੍ਰੋਪਰ ਸਰਵਿਸ ਕਰਾਓ। ਠੀਕ ਹੈ ਜੀ, ਤੁਸੀਂ 5-4 ਹਜ਼ਾਰ ਦਾ ਖਰਚਾ ਨਾ ਦੇਖੋ, ਸਿੰਗਲ ਬਕਟ ਵਾਲੇ ਦਾ ਤਾਂ ਉਹ ਵੀ ਜੀ ਬਹੁਤ, ਇਸ ਤੋਂ ਵੀ ਬਹੁਤ ਘੱਟ ਆਉਂਦਾ ਜੀ। ਜਿਹਦੇ ਕੋਲ ਡਬਲ ਬਕਟ ਆ ਉਹਦਾ ਆਪਾਂ ਮੰਨ ਲਓ 5-6 ਹਜ਼ਾਰ ਖਰਚਾ ਮੰਨ ਕੇ ਚੱਲਦੇ ਆ। ਜੇ ਕੋਈ ਐਕਸਟਰਾ ਸਮਾਨ ਲੈਂਦਾ ਤਾਂ ਉਹਦਾ ਬਜਟ ਉਸ ਹਿਸਾਬ ਨਾਲ ਹੋ ਜਾਂਦਾ ਜੀ।
ਠੀਕ ਹੈ ਜੀ। ਤੇ ਇੱਧਰ ਆਪਣੇ ਕੋਲੇ ਹੋਰ ਵੀ ਪ੍ਰੋਡਕਟ ਜਿਹੜੇ ਮਿਲ ਜਾਂਦੇ ਆ?
ਇਹ ਵੈਂਸਨ ਦੇ ਜਿਵੇਂ ਆਪਣੀ 3 ਲੀਟਰ ਦੀ ਕਾਫ ਬਕਟ ਆ ਜੀ, ਵਿਦ ਮੇਅਰਮੈਂਟ ਆ ਜੀ, ਜਿਵੇਂ ਅੱਧਾ ਲੀਟਰ, 1 ਲੀਟਰ, 1.5, 2 ਤੋਂ ਮੰਨ ਲਓ 3 ਲੀਟਰ ਤੱਕ ਆ। ਇਹ ਕਾਫ ਬੋਟਲ ਆ ਜਾਂਦੀ ਹੈ ਜੀ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ। ਇਹਦਾ ਕੀ ਪ੍ਰਾਈਸ ਰਹਿੰਦਾ ਆਪਣੇ ਕੋਲੇ?
ਇਹ 400 ਰੁਪਏ ਜੀ ਇਹਦਾ।
400 ਰੁਪਏ ਇਹਦਾ ਪ੍ਰਾਈਸ ਰਹੂਗਾ।
ਹਾਂਜੀ।
ਠੀਕ ਹੈ ਜੀ।
ਠੀਕ ਹੈ। ਉਸ ਤੋਂ ਬਾਅਦ ਚੋਂ ਜਿਹੜੀ MILKING MACHINE ਦੇ ਵਿੱਚ ਆਪਾਂ ਲੁਬਰੀਕੇਸ਼ਨ ਕਰਨੀ ਆ, ਆ vacuum pump oil special company ਦਾ, ਇਹ ਨਾਨ ਸਟਿਕ ਆ ਵੀ, ਕਿਉਂਕਿ ਜਿਹੜਾ ਆਪਾਂ ਲੋਕਲ ਮੋਬਿਲ ਪਾ ਲੈਂਦੇ ਆ ਜੀ, ਉਹ ਸਾਡੇ ਮੇਰਾ ਪੰਪ ਦੇ ਉੱਤੇ ਆ ਵੀ ਗਰਮ ਹੋ ਕੇ ਜੰਮ ਕੇ ਕਾਰਬਨ ਬਣਾਉਂਦਾ, ਜਿਹਦੇ ਨਾਲ ਕਿ ਲਓ ਵੀ ਬਲੇਡ ਜਾਮ ਹੁੰਦੇ ਆ ਜਾਂ ਵੈਕਿਊਮ ਦੀ ਪ੍ਰੋਬਲਮ ਆਉਂਦੀ ਆ, ਪਰਫਾਰਮੈਂਸ ਪੰਪ ਦੀ ਘਟਦੀ ਆ।
ਠੀਕ ਹੈ ਜੀ।
ਉਹਦੇ ਲਈ ਮੰਨ ਲਓ ਸਿਰਫ ਤੁਸੀਂ ਕੰਪਨੀ ਦਾ ਪੰਪ ਆਇਲ ਹੀ ਪਾਓ ਜਿਹੜਾ ਮੰਨ ਲਓ ਵੀ ਕੰਪਨੀ ਵੱਲੋਂ ਰეკਮੈਂਡ ਕੀਤਾ ਗਿਆ।
ਵੀ ਇਹ ਮਸ਼ੀਨਾਂ ਦੀ ਸਰਵਿਸ ਕਰਨ ਵਾਸਤੇ ਹੀ ਹੈ ਸਪੈਸ਼ਲ?
ਇਹ ਪੰਪ ਆਇਲ, ਹਾਂਜੀ, ਉਹਦੇ ਮਸ਼ੀਨਾਂ ਨੂੰ ਲੁਬਰੀਕੇਸ਼ਨ ਲਈ ਹੈ ਜੀ। ਇਹ ਕਿਸੇ ਵੀ ਕੰਪਨੀ ਦੀ machine ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ। ਤੇ ਇੱਕ ਆਹ ਕੀ ਆਈਟਮ ਪਈ ਹੈ ਆਪਣੇ ਕੋਲੇ?
ਇਹ ਨਵਜੋਤ ਜੀ, ਜਿਹੜੀਆਂ ਹੁਣ ਮੰਨ ਲਓ ਵੀ ਜਿਵੇਂ ਸੂਆ ਸ਼ੁਰੂ ਹੋ ਜਾਣਾ ਡੇਅਰੀ farmer ਵੀਰਾਂ ਦਾ ਆਉਣ ਵਾਲੇ ਟਾਈਮ ਦੇ ਵਿੱਚ, ਕਈਆਂ ਵਹਿੜਾਂ ਨੂੰ ਆਦਤ ਹੁੰਦੀ ਆ ਜਾਂ ਗਾਈਆਂ ਨੂੰ ਆਦਤ ਪੈ ਜਾਂਦੀ ਆ ਵੀ ਉਹ ਬੈਠੀਆਂ ਬੈਠੀਆਂ ਆਪਣਾ ਦੁੱਧ ਚੁੰਘਣ ਲੱਗ ਜਾਂਦੀਆਂ। ਉਹਦੇ ਵਿੱਚ ਆਪਾਂ ਆਹ ਚੀਜ਼ ਗਾਂ ਦੇ ਨੱਕ 'ਚ ਪਾ ਕੇ ਤੇ ਮੂਹਰੇ ਆਪਾਂ ਲਮਕਾਉਣੀ ਆ, ਜਿਹੜੇ ਦੇ ਵਿੱਚੋਂ ਆਪਣਾ ਉਹ ਦੂਸਰੇ ਪਾਸੇ ਹੈਗੀ ਦੇਖੋ।
ਠੀਕ ਹੈ ਜੀ। ਜਿਵੇਂ ਕਿ ਹੋ ਰਹੀ ਹੈ ਨਾ?
ਹਾਂਜੀ।
ਠੀਕ ਹੈ।
ਹਾਂਜੀ, ਤੇ ਇਹਦੇ ਵਿੱਚ ਆਪਾਂ ਉਹ ਨੱਕ 'ਚ ਪਾ ਕੇ ਮੰਨ ਲਓ ਦੁੱਧ ਪਿਆ, ਇਹ ਨੋਜ਼ ਰਿੰਗ ਅਸੀਂ ਕਹਿ ਦਿੰਦੇ ਆ ਜੀ, ਵਿਨਰ ਕਹਿ ਦਈਏ, ਦੁੱਧ ਚੁੰਘਣ ਤੋਂ ਰੋਕਣ ਦਾ ਇਹ ਪ੍ਰੋਡਕਟ ਹੈ ਜੀ ਇੱਕ ਚੀਜ਼ ਵੀ।
ਨੋਜ਼ ਰਿੰਗ। ਠੀਕ ਹੈ ਜੀ।
ਇਹ ਆਪਾਂ ਤੁਹਾਨੂੰ ਵੈਸੇ ਸਸਤਾ ਵੀ ਮਿਲ ਜੂਗਾ, ਪਰ ਸਾਡੇ ਕੋਲ ਬਹੁਤ ਰੀਜਨੇਬਲ ਰੇਟ ਤੇ ਹੀ ਹੁੰਦਾ ਜੀ ਇਹ। ਠੀਕ ਹੈ ਜੀ।
ਠੀਕ ਹੈ ਜੀ।
ਮੇਰਾ ਇਹ ਓਵਰਆਲ ਮੰਨ ਲਓ ਵੀ ਪੂਰਾ ਵਰਲਡ ਇੰਡੀਆ 'ਚ ਵੀ ਪੂਰਾ ਸਾਰੇ ਜਾਂਦਾ ਜੀ ਆਰਡਰ ਦੇ ਮੰਨ ਲਓ ਕੋਰੀਅਰ ਰਾਹੀਂ।
ਹੂੰ ਹੂੰ
ਤੇ ਬਟ ਜਿਹੜੇ ਆਪਣੇ farmer ਆ ਉਹ ਕਾਫੀ ਜੁੜੇ ਹੋਏ ਆ, ਕਾਫੀ ਫਾਰਮਰਾਂ ਦੇ ਵੈਸੇ ਹੀ ਇਹ ਲੱਗਿਆ ਹੁੰਦਾ ਪਿਆ, ਕਿਉਂਕਿ ਗਾਵਾਂ ਖੁੱਲੀਆਂ ਹੁੰਦੀਆਂ ਉੱਥੇ ਇਹਦੇ ਮੰਨ ਲਓ ਵੀ ਪ੍ਰੋਡਕਟ ਦੀ ਇਕਵਿਪਮੈਂਟ ਦੀ ਜ਼ਰੂਰਤ ਪੈ ਹੀ ਜਾਂਦੀ ਹੈ ਜੀ।
ਠੀਕ ਹੈ। ਤੇ ਬਾਕੀ ਆਪਣੇ ਕੋਲੇ ਮਿਲਕਿੰਗ ਮਸ਼ੀਨਾਂ ਦੇ ਰਿਲੇਟਡ ਵੀ ਸਾਰੇ ਅਸੀਂ ਉਹਨਾਂ ਦੀ ਸਰਵਿਸ ਵੀ ਕਰਦੇ ਆ ਤੇ ਉਹਨਾਂ ਦੇ ਸਮਾਨ ਵੀ ਮਿਲ ਜਾਂਦਾ ਨਾ?
ਹਾਂਜੀ, ਇਹ ਆਪਣੀ ਪ੍ਰੋਪਰ ਸਾਡੇ ਕੋਲ, ਮੇਰੇ ਕੋਲ, ਹਾਂਜੀ ਹਾਂ, ਨਾਲ ਮੇਰੇ ਦੋ ਅਸਿਸਟੈਂਟ ਹੈਗੇ ਆ ਜੀ, ਠੀਕ ਹੈ ਜੀ, ਉਹ ਪ੍ਰੋਪਰ ਆਪਣੀ ਸਰਵਿਸ ਦਿੰਦੇ ਆ ਸਾਰੀ ਮਸ਼ੀਨਾਂ ਦੀ ਜੀ।
ਹਾਂਜੀ।
ਠੀਕ ਹੈ, ਤੇ ਸਾਰਾ ਆਪਣਾ ਜਿਹੜਾ ਸਪੇਅਰ ਆ ਸਾਰੇ farmer ਇੱਥੋਂ ਆ ਕੇ ਲੈ ਆ ਸਕਦੇ ਆ ਵੀ ਜੇ ਉਹਨਾਂ ਨੇ ਵੀ ਕਈ ਵਾਰੀ ਕਾਫੀ ਹੁਣ ਗੰਗਾ ਨਗਰ ਦੇ farmer ਵੀ ਇੱਥੋਂ ਜਾਂਦੇ ਅੱਗੇ ਬਠਿੰਡਾ ਚੰਡੀਗੜ੍ਹ ਲੰਘਦੇ ਆ।
ਠੀਕ ਹੈ ਜੀ।
ਆਪਣਾ ਔਨ the ਵੇ ਇੱਥੇ ਮੇਨ ਰੋਡ ਦੇ ਉੱਪਰ ਹੀ ਆਫਿਸ ਆ, ਤੁਸੀਂ ਦੇਖਿਆ ਲੋਕੇਸ਼ਨ।
ਹਾਂਜੀ।
ਤੇ ਮੋਸਟ ਸਾਰੇ ਫਾਰਮਰਾਂ ਨੂੰ welcome ਆ ਜਦੋਂ ਮਰਜ਼ੀ। ਜੀ ਆਇਆਂ ਨੂੰ ਜੀ।
ਤੇ ਇੱਕ ਵਾਰੀ ਨਾ ਬਾਈ ਜੀ ਆਪਣੀ ਲੋਕੇਸ਼ਨ ਪ੍ਰੋਪਰ ਤੇ ਨੰਬਰ ਦੱਸ ਦਿਓ ਜਰੂਰ, ਵੀ ਜੇ ਕਿਸੇ ਵੀਰ ਨੇ ਆਉਣਾ ਹੋਵੇ ਤਾਂ ਇੱਥੇ।
ਨੰਬਰ ਭਾਜੀ 98722 30999, 9872230999।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਲੋਕੇਸ਼ਨ ਆਪਣੀ ਤਿੰਨ ਕੋਨੀ ਚੌਂਕ ਆ, ਅਬੋਹਰ ਮਲੋਟ ਰੋਡ ਦੇ ਉੱਪਰ ਹੀ ਆ, ਭਾਰਤ ਪੈਟਰੋਲੀਅਮ ਪੰਪ ਦੇ ਬਿਲਕੁਲ ਸਾਹਮਣੇ ਜੀ, ਮੁਕਤਸਰ ਰੋਡ ਦੇ ਆਪੋਜ਼ਿਟ ਆਪਾਂ ਕਹਿ ਲਈਏ ਜੀ।
ਠੀਕ ਹੈ ਜੀ। ਤੇ ਲਓ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰੀ ਸੀ ਵੀ ਇਹ ਜਿਹੜੀ ਚੀਜ਼ ਹੈ ਇਹ ਕਿੰਨੀ ਜ਼ਰੂਰੀ ਹੈ ਹਨਾ, ਵੀ ਜੇ ਇਹਦੇ ਵਿੱਚ ਦੁੱਧ ਜੰਮ ਜੇ ਨਾਲ ਤਾਂ ਮੈਸਟਾਈਟਸ ਦਾ ਕਾਰਨ ਬਣਦਾ ਤੇ ਨਾਲੇ ਪਸ਼ੂਆਂ ਦਾ ਦੁੱਧ ਵੀ ਘਟਦਾ ਹੈ ਨਾ ਇਸ ਚੀਜ਼ ਨਾਲ। ਤੇ ਬਾਕੀ ਬਾਈ ਜੀ ਹੋਰਾਂ ਦੀ ਸ਼ਾਪ ਤੇ ਜ਼ਰੂਰ ਆਇਓ, ਲੋਕੇਸ਼ਨ ਆਪਾਂ ਤੁਹਾਨੂੰ ਦੱਸਤੀ ਹੈ। ਤੇ ਜੇ ਕਿਸੇ ਵੀਰ ਨੇ ਮਸ਼ੀਨਾਂ ਖਰੀਦਣੀਆਂ ਹੋਣ ਜਾਂ ਹੋਰ ਵੀ ਡੇਅਰੀ ਪ੍ਰੋਡਕਟ ਜਿਵੇਂ ਆਪਾਂ ਅੱਜ ਵਾਲੀ ਵੀਡੀਓ 'ਚ ਦਿਖਾਏ ਸੀਗੇ ਖਰੀਦਣੇ ਹੋਣ, ਬਾਈ ਹੋਰਾਂ ਨਾਲ ਸੰਪਰਕ ਕਰ ਸਕਦਾ। ਤੇ ਆਪਣੀ ਇਹ ਵੀਡੀਓ ਵਧੀਆ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।